ਮੇਰੇ ਕੋਲ ਆਇਆ, ਮੈਂ ਐਕਚੁਅਲੀ ਨਹੀਂ ਸੀ ਜਾਣਦਾ ਸਿੱਧੂ ਨੂੰ।
ਜੀ। ਸ਼ੁਭਦੀਪ ਤੁਹਾਡੇ ਕੋਲ ਆਇਆ?
ਮੈਂ ਦੱਸਦਾ, ਸ਼ੁਭਦੀਪ ਮੇਰੇ ਕੋਲ ਆਇਆ।
ਜੀ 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 ਜੀ
ਉਹ ਹੁਣ ਉਹ ਉਹ ਜਦ ਦੂਜੇ ਸਿੰਗਰਾਂ ਕੋਲ ਇੱਦਾਂ ਉੱਦਾਂ ਕਰਨ ਵਾਲਾ ਹੈ ਨਹੀਂ ਸੀ।
ਜੀ ਜੀ ਜੀ
ਇਹ ਮੇਰੇ ਕੋਲ ਆਇਆ, ਜਲੰਧਰ ਦਾ ਬੰਦਾ ਸੀ, ਉਹਦੇ ਨਾਲ ਉਹਦੇ ਨਾਲ ਹੀ ਆ ਵੀ ਸੀਗਾ, ਬਾਵਾ ਸੀਗਾ, ਰਣਜੀਤ ਬਾਵਾ।
ਜੀ ਜੀ, ਰਣਜੀਤ ਬਾਵਾ।
ਇਹ ਆਏ ਤੇ ਕਹਿੰਦੇ, ਹੁਣ ਇਹ ਵੀ ਕਹਿੰਦਾ ਅੰਕਲ ਸਾਨੂੰ ਸਿਕਿਉਰਿਟੀ ਤੋਂ ਨਾਲ ਸੀਗਾ। ਹੁਣ ਉਹਦਾ ਇੱਕ ਫਿਲਮਾਂ 'ਚ ਆ, ਚਲੋ ਉਹਦਾ ਕੀ ਨਾਂ ਲੈਣਾ, ਅੱਜ ਕੱਲ੍ਹ ਆਮ ਆਦਮੀ ਪਾਰਟੀ ਨੇ ਜ਼ਿਆਦਾ
ਜੀ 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 ਜੀ
ਤੇ ਤੇ ਮੈਂ ਦਿਨਕਰ ਗੁਪਤਾ ਨੂੰ ਟੈਲੀਫੋਨ ਕੀਤਾ, ਮੈਂ ਜੇਲ੍ਹ ਮਿਨਿਸਟਰ ਸੀ, ਉਹ ਕੋਆਪਰੇਸ਼ਨ ਮਿਨਿਸਟਰ ਸੀ।
ਜੀ ਜੀ।
ਉਹ ਮੈਨੂੰ ਕਹਿੰਦਾ ਮੇਰੇ ਬੱਚੇ ਤੇ ਸ਼ੁਭਦੀਪ ਨੂੰ ਮਿਲਣਾ ਚਾਹੁੰਦੇ, ਇਹਨੂੰ ਭੇਜੋ ਮੇਰੇ ਕੋਲ।
ਓਕੇ ਓਕੇ
ਮੈਨੂੰ ਕਹਿੰਦਾ ਉਹ ਮੈਂ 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 ਜੀ ਆਹ ਸਿੱਧੂ sidhu moose wala, ਇਹ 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 ਮੁੰਡਾ ਵੀ ਗਨਮੈਨ ਮੰਗਦਾ ਤੇ ਇਹਨਾਂ ਕਰ ਦੋ, ਕਿਹੜੀ ਗੱਲ ਹੈ?
ਹਾਂ,
ਉਹ ਕਹਿੰਦਾ ਰੰਧਾਵਾ ਸਾਹਿਬ ਤੁਸੀਂ ਨਹੀਂ ਜਾਣਦੇ। ਮੈਂ ਕਿਹਾ ਯਾਰ ਦੇਸੀ ਜਿਹਾ ਮੁੰਡਾ, ਮੈਂ ਨਹੀਂ ਜਾਣਦਾ।
ਅੱਛਾ,
ਉਹ ਕਹਿੰਦਾ ਤੁਸੀਂ ਭੇਜੋ ਮੇਰੇ ਕੋਲ। ਹੈਂ, ਮੈਂ ਕਹਿੰਦਾ ਘਰੇ ਹੀ ਬੈਠਾ, ਘਰੇ ਭੇਜੋ, ਮੈਂ ਉਹਨੂੰ ਹੁਣੇ ਦੇਣਾ।
ਹਾਂ, ਹੂੰ,
ਤੇ ਕਹਿੰਦਾ ਬਾਵੇ ਨੂੰ ਤੇ ਗੁਰਦਾਸਪੁਰੋਂ ਦੇ ਦੇਣੇ, ਇਹਨੂੰ ਇੱਥੋਂ ਦੇ ਦਾਂਗੇ।
ਜੀ,
ਤੇ ਇਹ ਉਹਦੇ ਕੋਲ ਗਏ ਤੇ ਜਿਹਨੂੰ ਵੀ ਦਿੱਤੇ ਕਮਾਂਡੋ ਚਾਰ, ਇਹਨੇ ਇਹਨੂੰ ਇਹਨੂੰ ਕਹਿੰਦਾ, ਇਹ ਕਹਿੰਦਾ ਜੀ ਮੈਨੂੰ ਦੋ ਹੀ ਚਾਹੀਦੇ ਨੇ।
ਹੂੰ ਹੂੰ, ਠੀਕ ਹੈ,
ਤੇ ਉਹ ਵੀ ਦੂਸਰਾ ਕਹਿੰਦਾ ਜੀ ਮੈਨੂੰ ਜ਼ਿਲ੍ਹੇ ਦੇ ਦੇ ਦਿਓ।
ਠੀਕ ਹੈ,
ਤੇ ਮੈਨੂੰ ਫੇਰ ਪਤਾ ਲੱਗਾ ਦੂਜੀ ਵਾਰ ਮਿਲਣ ਆਇਆ।
ਅੱਛਾ ਜੀ,
ਤੇ ਉਹ ਮੈਂ ਉਦੋਂ ਮੈਂ ਬਣ ਗਿਆ ਸੀਗਾ ਹੋਮ ਮਿਨਿਸਟਰ, ਇਹ ਉਦੋਂ ਆਇਆ ਉਹ ਮੇਰਾ ਬੇਟਾ ਦੌੜ ਆਇਆ।
ਠੀਕ ਹੈ, ਡਿਪਟੀ ਸੀਐਮ,
ਉਹ ਕਹਿੰਦਾ ਡੈਡੀ ਤੁਸੀਂ ਇਹਨੂੰ ਤੁਸੀਂ ਇੱਦਾਂ ਹੀ ਉੱਧਰ ਪਰੇ ਬਿਠਾਇਆ। ਮੈਂ ਕੌਣ ਆ? ਉਹ ਕਹਿੰਦਾ ਇਹ sidhu moose wala, ਇਹਦੀ ਇਹਦੀ ਫੋਲੋਇੰਗ ਵੇਖੋ ਕਿੰਨੀ ਆ।
ਓਕੇ,
ਤੇ ਮੈਂ ਫਿਰ ਮੈਂ ਆ ਜਾ ਕੀ ਚਾਹੀਦਾ ਜੀ? ਮੈਂ ਤਾਂ ਫਿਰ ਕੀਤਾ, ਤੁਸੀਂ ਕਿਤੇ ਉਹਦੇ ਨਾਲ ਗੱਲ ਕਰਿਓ
ਹਾਂ
ਚੌਹਾਨ ਨਾਲ, ਸ਼ਾਇਦ ਸਤਿਆ ਚੌਹਾਨ।
ਜੀ, ਹੂੰ ਹੂੰ
ਉਹਨੂੰ ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਯਾਰ ਆਹ ਮੇਰੇ ਕੋਲ ਬੈਠਾ ਏਡੀਜੀਪੀ ਸਿਕਿਉਰਿਟੀ। ਕਹਿੰਦਾ ਸਰ ਤੁਹਾਡੇ ਨਾਲੋਂ ਵੱਧ ਇਹਨੂੰ ਥ੍ਰੈਟ ਆ।
ਹੂੰ,
ਮੈਂ ਕਿਹਾ ਫਿਰ? ਕਹਿੰਦਾ ਦੋ ਦਿਨ 'ਚ ਦੇ ਦਾਂ। ਮੈਂ ਕਿਹਾ ਮੈਂ ਆਪਣੀ ਜਿਪਸੀ ਦੇਣ ਲੱਗਾ ਜੀ, ਮੇਰੀ ਤੇ ਵਾਪਸ ਆ ਜੂ, ਤੇ ਤੁਹਾਨੂੰ ਡਰ ਹੋਣਾ ਕਿ ਉਹਦਾ ਉਹਦੇ ਗਨਮੈਨ ਗਏ ਤੇ ਭੇਜਣੇ ਆ, ਹੁਣੇ ਭੇਜਣੇ ਅੱਧੇ ਘੰਟੇ।
ਓਕੇ, ਹੂੰ ਹੂੰ
ਤੇ ਮੈਂ ਕਿਹਾ ਇਹ ਚੱਲ ਕਾਕਾ ਮੇਰੀ ਚੁੱਕ ਗੱਡੀ ਤੇ ਦੌੜ।
ਹੂੰ
ਉਹਨੇ ਕਹਿੰਦਾ ਜੀ ਨਹੀਂ ਮੇਰੇ ਕੋਲ ਭੇਜ ਦਿਓ। ਉਹਨੇ ਗੱਡੀ ਦੇ ਕੇ, ਗਨਮੈਨ ਦੇ ਕੇ, ਕਮਾਂਡੋ ਦੇ ਕੇ ਫਿਰ ਪੁਲਿਸ ਹੈੱਡਕੁਆਟਰ 'ਚੋਂ ਭੇਜਿਆ ਸੀ।
ਹੂੰ
ਤੇ ਯਾਰ ਵਾਪਸ ਲੈ ਲਿਆ। ਹਾਈ ਸੁਪਰੀਮ ਕੋਰਟ 'ਚ ਕਹਿ ਰਹੇ ਨੇ ਕਿ ਉਹ ਅਣਗਹਿਲੀ ਕਰਕੇ ਉੱਥੇ ਜਿਹੜੀ ਹੋਈ ਸਿਕਿਉਰਿਟੀ ਸਿਕਿਉਰਿਟੀ ਲੈਪਸ ਹੋਇਆ, ਉਹਨੇ ਐਡਵੋਕੇਟ ਜਨਰਲ ਕਹਿ ਰਿਹਾ, ਤੇ ਇਸ ਕਰਕੇ ਹੀ ਮੁੱਖ ਮੰਤਰੀ ਦਾ ਰਸਤਾ ਨਹੀਂ ਖੋਲ੍ਹ ਰਹੇ।
ਹੂੰ ਕਿ ਸੀਐਮ ਕਿ ਮਾਨ, ਹਾਂ, ਕਿ ਮੁੱਖ ਮੰਤਰੀ, ਬਿਲਕੁਲ ਬਿਲਕੁਲ
ਤੇ ਜੇ ਯਾਰ ਮੇਰੇ ਕੋਲ ਉੱਥੋਂ ਚਾਰ ਸੌ ਮੀਟਰ ਦਾ ਹੈਗਾ ਫਾਸਲਾ ਜਿਹੜੀ ਰੋਡ ਆ, ਜੇ ਉੱਥੋਂ ਮੁੱਖ ਮੰਤਰੀ ਨੂੰ ਡਰ ਆ ਤੇ ਇਹਦੀ ਗੱਡੀ ਕਿਉਂ ਵਾਪਸ ਲਈ, ਇਹ ਇਹਦੇ ਕਿਉਂ ਗਨਮੈਨ ਵਾਪਸ ਲਏ?
ਬਿਲ ਬਿਲਕੁਲ ਬਿਲਕੁਲ, ਹੂੰ
ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਜੱਸ ਜੀ ਕਿ ਗਵਰਨਮੈਂਟ ਕਿਤੇ ਵਾਹਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਜਦੋਂ ਵੀ ਕੀਤੀ ਕਰਨੀ ਹੈਗੀ ਹੈ, ਜਿਹੜਿਆਂ ਆਫੀਸਰਾਂ ਨੇ ਤੇ ਜਿਹੜੇ ਪੋਲੀਟੀਸ਼ਨ ਨੇ ਇਹਦੇ ਇਹਦੀ ਸਿਕਿਉਰਿਟੀ ਵਾਪਸ ਲਈ ਆ, ਤੁਸੀਂ ਮੈਨੂੰ ਦੱਸੋ ਤਿੰਨ ਸੌ ਦੋ ਦਾ ਕੇਸ ਬਣਦਾ ਕਿ ਨਹੀਂ ਉਹਨਾਂ ਦਾ?
ਜੀ ਜੀ ਜੀ, ਹੂੰ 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 ਜੀ, ਬਿਲਕੁਲ ਬਿਲਕੁਲ।
ਤਿੰਨ ਸੌ ਦੋ ਦਾ ਪਰਚਾ ਕੀਤਾ ਜਾਏਗਾ।
ਸ਼ੋਰਟੀ ਦਿੰਦੇ ਹੋ ਇਹ?
ਮੈਂ ਕਿਹਾ ਯਾਰ ਮੇਰੀ ਆਦਤ ਦਾ ਤੁਹਾਨੂੰ ਪਤਾ, ਮੈਂ ਜਿਹੜੀ ਗੱਲ ਕਹਾਂ ਮੈਂ ਕਦੇ ਪਿੱਛੇ ਨਹੀਂ ਹਟਿਆ।
ਹੂੰ ਹੂੰ
ਮੈਂ ਤੇ ਆਹ ਸਾਰੀ ਦੁਨੀਆ ਕੋਈ ਉਧਰ ਨੂੰ ਦੌੜ ਗਿਆ, ਸੁਖਜਿੰਦਰ ਸਿੰਘ ਰੰਧਾਵਾ ਖਲੋਤਾ ਕਿ ਨਹੀਂ ਉੱਥੇ?
ਹੂੰ ਬਿਲਕੁਲ। ਹੂੰ
ਮੈਂ ਪਰਮਾਤਮਾ ਕੋਲੋਂ ਡਰਦਾ ਤੇ ਜਿਹੜੀ ਮੈਂ ਗੱਲ ਕਰਦਾ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਦਾ।
ਹੂੰ ਹੂੰ ਹੁਣ ਵੀ ਉਹ ਉਹ ਜਿਵੇਂ ਮੈਂ ਉਹੀ ਗੱਲ ਤੇ ਫੇਰ ਆ ਰਿਹਾ, ਜਿਵੇਂ ਉਹਨਾਂ ਦੇ ਫਾਦਰ ਸਾਹਿਬ ਨੇ ਥੋੜੀ ਸ਼ਿਕਾਇਤ ਜਿਹੜੀ ਦੁਹਰਾਈ ਸੀ।
ਮੈਂ ਉਹਦੀ ਸ਼ਿਕਾਇਤ ਨਾਲ ਮੈਂ ਉਹਦੀ ਉਹਦੇ ਨਾਲ ਐਗਰੀ ਕਰਦਾ ਕਰਦਾ।
ਸਹਿਮਤ ਹੋ? ਐਗਰੀ ਕਰਦੇ? ਹੂੰ
ਰਾਹੁਲ ਗਾਂਧੀ ਨੇ ਕਿਹਾ ਮੈਨੂੰ कि यार हमें एजिटेशन नहीं करनी चाहिए थी।
ਜੀ। ਓਕੇ, ਠੀਕ ਹੈ।
मैं जी करनी चाहिए थी, फिर क्यों नहीं किया? मैंने कहा जी जो आ गए हैं वो उनको करना चाहिए। तो आप भी हो?
ਹੂੰ
मैंने कहा जी मैं तो डेढ़ साल से राजस्थान से राजस्थान में बैठा हूँ।
ਹੂੰ
तो कहने लगे वो, वो लड़के के साथ गलत हुआ।
ਹੂੰ
उन्होंने मैंने कहा, कहता उसको जस्टिस नहीं मिल रहा, पता नहीं क्यों नहीं मिल रहा, उसके लिए फास्ट ट्रैक कोर्ट बननी चाहिए उसके केस के लिए।
ਹੂੰ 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 ਹੂੰ
मैं जी बननी चाहिए, नहीं बनाना चाहता।
ਹੂੰ
सी एम इतना अहंकारी है
ਹੂੰ
जो अपनी फैमिली छोड़ सकता है, दूसरों के परिवार के बारे में क्या सोचे।
ਇਹ ਕਿਹਨਾਂ ਦੇ ਬੋਲ ਸੀ?
मेरे सी हाँ, कहता बिल्कुल मैं एग्री करता हूँ आपकी बात।
ਤੁਹਾਡੇ ਬੋਲ ਸੀ, ਠੀਕ ਹੈ ਜੀ। ਹੂੰ ਹੂੰ
ਮੈਂ ਉਸ ਬਾਪ ਨੂੰ ਦੁੱਖ ਹੁੰਦਾ ਜਿਹਦਾ ਪੁੱਤ ਉਹਦੇ ਨਾਲ ਲੰਮੇ ਪਿਆ ਸੁੱਤਾ ਹੋਵੇ ਤੇ ਉਹਦੇ ਨਾਲ ਪਿਆਰ ਜਾਂ ਲਾਡੀਆਂ ਕਹਿ ਲਓ ਉਹ ਕਰਦਾ ਹੋਵੇ, ਉਹਦੇ ਉਹਦੇ ਦਿਲ ਚੋਂ ਹੂਕ ਉੱਠਦੀ ਹੁੰਦੀ ਹੈ।
ਹੂੰ ਬਿਲਕੁਲ। ਹੂੰ ਕਾਂਗਰਸ ਪਾਰਟੀ ਦੇ ਲਈ ਵੀ ਘਾਟ ਮਹਿਸੂਸ ਕਰਦੇ ਹੋ ਕਿ ਇੱਕ ਲੀਡਰ ਐਡਾ ਵੱਡਾ?
ਮੈਨੂੰ ਇਹ ਨਹੀਂ ਪਤਾ ਕਿ ਕੋਈ ਕਰ, ਪਰ ਮੈਂ ਬਹੁਤ ਘਾਟ ਮਹਿਸੂਸ ਕਰਦਾ ਕਿ ਯਾਰ ਤੁਹਾਡੇ ਪਤਾ ਨਹੀਂ ਕੀ ਸਾਡੇ ਸਿੰਘ ਕਹਿੰਦੇ ਆ, ਸਿੰਘ ਵਰਗਾ ਪੁੱਤ
ਹੂੰ ਜੀ। ਹੂੰ
ਚਲਾ ਜਾਏ, ਔਖਾ
ਔਖਾ ਲੱਗਦਾ। ਹੂੰ ਤੁਸੀਂ ਭਾਵੁਕ ਹੋ ਗਏ।
ਨਹੀਂ, ਔਖਾ।
ਹੂੰ
ਜੇ ਮੈਂ ਕਹਿੰਦਾ ਕਿ ਮੇਰਾ ਪੁੱਤ ਮੇਰੀ ਬਾਂਹ ਬਣ ਕੇ ਮੇਰਾ ਸਹਾਰਾ ਬਣ ਕੇ ਚੱਲੇ ਤੇ ਬਲਕੌਰ ਸਿੰਘ ਦਾ ਤੇ ਉਹ ਹੀ ਸੀ ਨਾ।
ਹੂੰ
ਚਲੋ ਵਾਹਿਗੁਰੂ ਨੇ ਕਿਰਪਾ ਕੀਤੀ।
ਕਹਿੰਦੇ ਪੁੱਤ ਦੋ ਦਿਨ ਘਰ ਨਾ ਆਵੇ ਤਾਂ ਹੀ ਹੱਥਾਂ ਪੈਰਾਂ ਦੀ ਪੈ ਜਾਂਦੀ।
ਮੈਂ ਇਹ ਕਿਹਾ, ਮੈਂ ਕਿਹਾ ਨਾ ਆਵੇ ਪਰ ਪਤਾ ਤੇ ਹੁੰਦਾ ਨਾ ਕਿ ਉਹਨੇ ਆ ਜਾਣਾ।
ਹੂੰ
ਤੇ ਜਿਹੜਾ ਘਰੋਂ ਉੱਠ ਕੇ ਗਿਆ, ਐਵੇਂ ਗੱਲਾਂ ਕਰੀ ਜਾਂਦੇ ਬੁਲਟ ਪ੍ਰੂਫ ਬੁਲਟ ਪ੍ਰੂਫ ਤੇ ਓਨਾ ਚਿਰ ਹੀ ਬੁਲਟ ਪ੍ਰੂਫ ਆ ਜਿੰਨਾ ਚਿਰ ਉਹਦਾ ਦਰਵਾਜ਼ਾ ਬੰਦ ਆ, ਤੇ ਜਦੋਂ ਖੁੱਲ੍ਹੇਗਾ ਤੇ ਉਹਦੇ 'ਚ ਫਿਰ ਸਿੱਧਾ ਹੀ ਵਿੱਚ ਕੋਈ ਗੋਲੀ ਮਾਰੂ, ਜੇ ਉਹਦੇ ਨਾਲ ਅੱਗੇ ਜਾਂ ਪਿੱਛੇ ਕੋਈ ਗੱਡੀ ਨਹੀਂ, ਇਹ ਬੁਲਟ ਪ੍ਰੂਫ ਦਾ ਕੋਈ ਫਾਇਦਾ ਨਹੀਂ।
ਬਿਲਕੁਲ। ਹੂੰ ਹੂੰ।